ਹਾਂ ਵੀ ਦੋਸਤੋ, ਮੈਂ ਬਲਦੇਵ ਸਿੰਘ ਜੀਰਾ, ਸੂਬਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ। ਤੁਸੀਂ ਜਾਣਦੇ ਆ ਕਿ ਆਪਾਂ ਜੀਂਦ ਦੇ ਵਿੱਚ ਕਿਸਾਨ ਮਹਾਪੰਚਾਇਤ ਕਰਨ ਜਾ ਰਹੇ ਸੀ। ਇਹ ਖਬਰ ਤੁਹਾਨੂੰ ਦੇਣੀ ਬਹੁਤ ਜ਼ਰੂਰੀ ਸੀਗੀ, ਸਾਰਿਆਂ ਨੂੰ ਧਿਆਨ ਵਿੱਚ ਲਿਆਉਣੀ ਤੁਹਾਡੇ, ਤੇ ਬੇਨਤੀ ਹੈ ਕਿ ਸਾਰੇ ਇਹਨੂੰ ਵੱਧ ਤੋਂ ਵੱਧ ਸਾਰਿਆਂ ਆਪਣੇ ਭਰਾਵਾਂ ਤੱਕ, ਕਿਸਾਨਾਂ ਮਜ਼ਦੂਰਾਂ ਤੱਕ ਪਹੁੰਚਾਓ। ਐਲਾਨ ਕੀਤਾ ਹੋਇਆ ਸੀ ਅੱਜ ਤੋਂ 20-25 ਦਿਨ ਪਹਿਲਾਂ ਆਪਾਂ ਵੀ ਜੀਂਦ ਵਿੱਚ ਇੱਕ ਮਹਾਪੰਚਾਇਤ ਕਰਾਂਗੇ, ਕਿਉਂਕਿ ਹਰਿਆਣੇ ਵਿੱਚ ਇਲੈਕਸ਼ਨ ਆ ਤੇ ਇਲੈਕਸ਼ਨਾਂ ਦੇ ਦਿਨਾਂ ਦੇ ਵਿੱਚ ਕਿਸਾਨਾਂ ਨੂੰ ਹੱਕ ਆ ਕਿ ਉਹ ਆਪਦੀ ਗੱਲ ਰੱਖਣ, ਕਿਉਂਕਿ ਅਸੀਂ 13 ਫਰਵਰੀ ਤੋਂ ਲੈ ਕੇ ਆਪਾਂ ਖਨੌਰੀ ਡਟੇ ਹੋਏ ਆ, ਸ਼ੰਭੂ ਡਟੇ ਹੋਏ ਆ। ਸਾਡੇ ਸ਼ੁਭਕਰਨ ਵਰਗੇ ਨੌਜਵਾਨ ਸ਼ਹੀਦ ਹੋ ਗਏ, ਸਾਡੇ 27-28 ਹੋਰ ਬੰਦੇ ਸ਼ਹੀਦ ਹੋ ਗਏ, 400 ਦੇ ਕਰੀਬ ਆਪਣਾ ਜ਼ਖਮੀ ਹੋ ਗਿਆ, ਪਰ ਇਹ ਕੋਈ ਆਪਣੀ ਗੱਲ ਨਹੀਂ ਸੀ ਸੁਣ ਰਹੇ, ਜਿਸ ਕਰਕੇ ਆਪਾਂ ਆਪਦੇ ਸੰਘਰਸ਼ ਨੂੰ ਨਵੇਂ-ਨਵੇਂ ਰੂਪ ਦੇ ਰਹੇ ਹਾਂ। ਤੇ ਉਸੇ ਦੇ ਵਿੱਚੋਂ ਆਪਾਂ ਕੱਲ੍ਹ ਦੀ, ਜਾਣੀ ਕਿ 15 ਸਤੰਬਰ ਦੀ ਰੱਖੀ ਹੋਈ ਆ ਕਿਸਾਨ ਮਹਾਪੰਚਾਇਤ ਜੀਂਦ। ਪਰ ਅੱਜ ਜਦੋਂ ਹੁਣ ਇੱਕ ਦਿਨ ਪਹਿਲਾਂ ਜਦੋਂ ਸਾਡੇ ਬੰਦੇ ਉੱਥੇ ਟੈਂਟ ਲਾਉਣ ਗਏ ਆ, ਸਪੀਕਰ ਲਾਉਣ ਗਏ ਆ, ਤਾਂ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਦਬਕੇ ਮਾਰ ਰਿਹਾ ਵਾ ਤੇ ਸਾਡਾ ਟੈਂਟ ਨਹੀਂ ਲਾਉਣ ਦਿੱਤਾ ਜਾ ਰਿਹਾ। ਸਪੀਕਰ ਵਾਲੇ ਨੂੰ ਕਹਿ ਰਿਹਾ ਤੂੰ ਇੱਥੇ ਦਿਸਣਾ ਨਹੀਂ ਚਾਹੀਦਾ। ਕੋਈ ਗੁਰਦੁਆਰਾ ਉੱਥੇ ਸ਼ਾਇਦ ਧਮਤਾਨ ਸਾਹਿਬ ਆ ਨਾ, ਜਿੱਥੇ ਸਾਰਿਆਂ ਨੇ ਇਕੱਠੇ ਹੋਣ ਦੀ ਪਲੈਨਿੰਗ ਸੀਗੀ, ਉੱਥੇ ਵੀ ਪੁਲਿਸ ਪਹੁੰਚ ਚੁੱਕੀ ਆ। ਸੋ ਅਸੀਂ ਸਮਝਦੇ ਹਾਂ ਕਿ ਇਹ ਮੋਦੀ ਸਰਕਾਰ ਦੀ, ਬੀਜੇਪੀ ਦੀ ਪਾਰਟੀ ਦੀ ਬਹੁਤ ਵੱਡੀ ਬੌਖਲਾਹਟ ਆ, ਉਹਨਾਂ ਦਾ ਜਿਹੜੀ ਨਾਕਾਮੀ ਆ ਉਹਨਾਂ ਦੀ, ਵੀ ਉਹਨਾਂ ਨੂੰ ਇੰਨਾ ਡਰ ਹੋ ਗਿਆ ਕਿ ਅੱਜ ਉਹ ਕਿਸਾਨਾਂ ਦੀ ਇੱਕ ਮਹਾਪੰਚਾਇਤ ਤੋਂ ਕੰਬ ਰਹੇ ਆ। ਪਰ ਨਾਲ ਹੀ ਅਸੀਂ ਚੇਤਾਵਨੀ ਵੀ ਦੇਣਾ ਚਾਹੁੰਦੇ ਆ ਵੀ ਇਹੋ ਜਿਹੀਆਂ ਕਾਰਵਾਈਆਂ ਕਰਕੇ ਲੋਕਾਂ ਨੂੰ ਦਬਾਇਆ ਨਹੀਂ ਜਾ ਸਕਦਾ ਗਾ। ਕਿਸਾਨਾਂ ਨੂੰ ਤੁਸੀਂ ਜਿਹੜੀ ਦਬਾਅ ਸੋਚਦੇ ਆ ਵੀ ਇਹ ਰੈਲੀ ਰੋਕ ਕੇ ਅਸੀਂ ਦਬਾ ਲਾਂਗੇ, ਪਹਿਲੀ ਗੱਲ ਤਾਂ ਅਸੀਂ ਆਪਦੀ ਕਿਸਾਨ ਮਹਾਪੰਚਾਇਤ ਹਰ ਹਾਲਤ ਕਰਾਂਗੇ। ਕਿੰਨਾ ਮਰਜ਼ੀ ਸਾਨੂੰ ਤੁਸੀਂ ਜ਼ੋਰ ਲਾ ਲਓ, ਅਸੀਂ ਹਰ ਹਾਲਤ ਆਪਦੀ ਕਿਸਾਨ ਮਹਾਪੰਚਾਇਤ ਕਰਕੇ ਰਹਾਂਗੇ। ਇਹ ਤੁਸੀਂ ਵੇਖਣਾ ਵਾ ਕਿ ਸਾਨੂੰ ਸਾਡੇ ਤੇ ਗੋਲੀਆਂ ਮਾਰ ਕੇ, ਸਾਡੇ ਤੇ ਤੁਸੀਂ ਪਰਚੇ ਪਾ ਕੇ, ਸਾਨੂੰ ਜੇਲ੍ਹਾਂ 'ਚ ਸਿੱਟ ਕੇ, ਜੇ ਤੁਹਾਨੂੰ ਵਾਰਾ ਖਾਂਦਾ ਵਾ, ਜੇ ਤੁਸੀਂ ਲੱਗਦਾ ਕਿ ਤੁਸੀਂ ਸਰਕਾਰ ਬਣਾ ਜਾਓਗੇ ਜਾਂ ਵੱਧ ਸੀਟਾਂ ਲੈ ਜਾਓਗੇ, ਵੱਧ ਹਰਿਆਣੇ ਦੇ ਵਿੱਚੋਂ ਵੋਟਾਂ ਲੈ ਜਾਓਗੇ, ਤੇ ਤਾਂ ਇਹ ਵੀ ਕਰਕੇ ਸਰਕਾਰ ਦੇਖ ਲਵੇ। ਅਸੀਂ ਆਪਦੀ ਜਿਹੜੀ ਕਿਸਾਨ ਮਹਾਪੰਚਾਇਤ ਆ, ਉਹ ਹਰ ਹਾਲਤ ਕਰਕੇ ਰਹਾਂਗੇ। ਤੇ ਸਾਰਿਆਂ ਭਰਾਵਾਂ ਨੂੰ ਬੇਨਤੀ ਹੈ, ਪੰਜਾਬ ਵਾਲਿਆਂ ਨੂੰ ਵੀ ਜਿਹੜੇ ਨੇੜੇ ਪੈਂਦੇ ਆ ਤੇ ਜਿਹੜੇ ਹਰਿਆਣੇ ਵਾਲੇ ਆ, ਭਰਾਓ ਵੱਧ ਤੋਂ ਵੱਧ ਗਿਣਤੀ ਚ ਆਓ। ਇਹਨਾਂ ਨੂੰ ਜੇ ਵੋਟਾਂ ਮੰਗਣ ਦਾ ਹੱਕ ਆ ਤੇ ਸਾਨੂੰ ਆਪਦੀ ਗੱਲ ਕਹਿਣ ਦਾ, ਮਹਾਪੰਚਾਇਤ ਕਰਨ ਦਾ ਪੂਰਾ ਹੱਕ ਆ। ਸਰਕਾਰ ਇਸ ਗੱਲ ਤੋਂ ਬਾਜ਼ ਆ ਜਾਵੇ, ਸਾਡੇ ਟੈਂਟ ਬੰਦ ਕਰਨੇ, ਸਾਡਾ ਸਪੀਕਰ ਬੰਦ ਕਰਨਾ, ਇਸ ਕੰਮ ਤੋਂ ਬਾਜ਼ ਆ ਜਾਵੇ। ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਇੱਥੇ ਪਿਛਲੇ ਅੰਦੋਲਨ 'ਚ ਹੋਇਆ ਸੀਗਾ, ਹਰਿਆਣੇ ਦੇ ਮੁੱਖ ਮੰਤਰੀ ਦਾ ਜੇ ਜਹਾਜ਼ ਲੈਂਡ ਨਹੀਂ ਹੋਣ ਦਿੱਤਾ ਸੀਗਾ, ਤੇ ਇਹ ਵੀ ਸੋਚਿਆ ਜਾ ਸਕਦਾ ਵਾ ਵੀ ਜੇ ਸਾਡੀ ਕਿਸਾਨ ਮਹਾਪੰਚਾਇਤ ਨਾ ਕਰਨਗੇ ਤੇ ਫਿਰ ਕੀ ਇਹ ਰੈਲੀਆਂ ਕਰ ਪਾਉਣਗੇ? ਸੋ ਇਹ ਪੰਗਾ ਕਿਸਾਨਾਂ ਨਾਲ ਸੋਚ ਸਮਝ ਕੇ ਮੋਦੀ ਸਰਕਾਰ ਲਵੇ। ਧੰਨਵਾਦ।